ਦੇਖੋ, ਕਿਉਂਕਿ ਮਾਂ ਬਾਪ ਦਾ ਭਰੋਸਾ ਕਦੇ ਤੋੜਨਾ ਨਹੀਂ ਚਾਹੀਦਾ।
ਹਾਲਾਂਕਿ ਇੱਥੇ ਤੁਹਾਨੂੰ ਮੈਂ ਰੋਕਦੀ ਆ, ਕੁਝ ਕਹਿਣਗੇ ਵੀ ਸ਼ਾਰਟ ਕੱਪੜੇ ਕਹਿੰਦੇ ਆ। ਚਲੋ, ਹਰੇਕ ਦੀ ਆਪਦੀ ਆਪਦੀ ਪਰਸਨਲ ਲਾਈਫ ਹੁੰਦੀ ਆ, ਅਸੀਂ ਕਿਸੇ ਤੇ ਕੋਈ ਸਵਾਲ ਨਹੀਂ ਖੜਾ ਕਰਦੇ, ਕੋਈ ਕਿੱਦਾਂ ਮਰਜ਼ੀ ਰਹੇ, ਪਰ ਇੱਕ ਜਿਹੜੀ ਮਰਿਆਦਾ ਹੁੰਦੀ ਆ ਹਨਾ, ਇੱਕ ਜਿਹੜਾ ਲੈ- ਲਹਿਜਾ ਹੁੰਦਾ, ਉਹ ਜ਼ਰੂਰੀ ਹੁੰਦਾ।
ਹਾਂਜੀ, ਕਿਉਂਕਿ ਜੀ ਦੇਖੋ, ਹੁਣ ਘਰਦਿਆਂ ਦੇ ਆਪਣਾ ਨਾ ਦਿਲ ਨਹੀਂ ਤੋੜਨਾ ਚਾਹੀਦਾ। ਇਹ ਹੁਣ ਮੇਰੇ ਜਿਵੇਂ ਘਰ ਦੇ ਲਾ ਲਓ ਜੀ, ਮੰਮੀ ਪਾਪਾ ਉਹਨਾਂ ਦੇ ਸੋਚ ਸਮਝ ਕੇ ਭੇਜਦੇ ਨੇ ਉਹਨਾਂ ਨੂੰ ਬਾਹਰ ਕਿ ਮੇਰਾ ਅੱਛਾ ਬੱਚਾ ਵਧੀਆ ਤਰੀਕੇ ਨਾਲ ਪੜ੍ਹੇ ਲਿਖੇ, ਅੱਗੇ ਵਧੇ, ਠੀਕ ਹੈ।
ਹੂੰ
ਬਟ ਇਹ ਨਾ ਜੀ, ਇਹ ਉਲਟੇ ਕੰਮਾਂ 'ਚ ਵੜ ਜਾਂਦੇ ਨੇ ਜੀ। ਕਾਲਜ ਵਾਲੇ ਲਾ ਲਓ, ਚੰਡੀਗੜ੍ਹ ਵਾਲੇ 'ਚ ਦੇਖ ਲਓ ਜੀ, ਕਿੰਨੇ ਕੁ ਡਰੱਗਸ ਕਰਦੀਆਂ ਨੇ ਕੁੜੀਆਂ, ਰਾਤ ਰਾਤ ਨੂੰ ਫਿਰਦੀਆਂ ਨੇ।
ਹੂੰ ਹੂੰ
ਇਹ ਅੱਛੀਆਂ ਗੱਲਾਂ ਨਹੀਂ ਹੈਗੀਆਂ ਇਹਨਾਂ ਲਈ।
ਹੂੰ
ਆਪਾਂ ਮੰਨਦੇ ਹਾਂ ਵੀ ਇੰਜੋਏ ਇੱਕ ਟਾਈਮ ਦਾ ਹੁੰਦਾ, ਇੰਜੋਏ ਕਰੋ ਤੁਸੀਂ, ਆਪਣੇ ਘਰੇ ਚੱਲ ਜਾਓ ਟਾਈਮ 'ਚ। ਜਿਹੜੇ ਵੀ ਮੁੰ- ਮੁੰਡੇ ਲਫੰਡਰ ਸਪੰਡਰ ਮਿਲਦੇ ਨੇ, ਪਰ ਉਹਨਾਂ ਦੀ ਵੀ ਇੰਨੀ ਗਲਤੀ ਨਹੀਂ ਹੁੰਦੀ ਜਿੰਨੀ ਕਿ ਵੀ ਕੁੜੀਆਂ ਦੀ ਗਲਤੀ ਹੋ ਜਾਂਦੀ ਹੈ।
ਅੱਛਾ।
ਕੁੜੀਆਂ ਹੱਥਾਂ ਮਾਰ ਕੇ ਖੁਦ ਬੁਲਾਉਂਦੀਆਂ ਨੇ।
ਅੱਛਾ।
ਹਾਂਜੀ, ਪਰ ਇਹ ਗਲਤ ਹੈ।
ਦੇਖ ਲਓ, ਤੁਸੀਂ ਆਪ ਵੀ ਇੱਕ ਕੁੜੀ ਹੋ।
ਹਾਂਜੀ, ਪਰ ਇਹ ਗਲਤ ਹੈ। ਪਤਾ ਕਿਆ ਜੀ, ਆਪਣੇ 'ਤੇ ਬੰਦਾ ਕੋਈ ਹੱਥ ਪਾਵੇ ਤਾਂ ਇਹ ਗਲਤ ਹੈ।
ਹੂੰ
ਹਰੇਕ ਲਈ ਬੰਦੇ ਲਈ ਇਹ ਨਹੀਂ ਹੁੰਦਾ ਕਿ ਵੀ ਹਾਂ ਵੀ ਤੂੰ ਇੱਧਰ ਚੱਲ ਜਾ, ਉੱਧਰ ਚੱਲ ਜਾ, ਬਟ ਇਹ ਗਲਤ ਹੈ ਕਿਉਂਕਿ ਆਪਣੇ ਫੈਮਿਲੀ ਬਾਰੇ ਵੀ ਸੋਚੋ। ਕੱਲ੍ਹ ਨੂੰ ਕਦਾ ਨੂੰ ਤੁਹਾਡੇ ਰਿਸ਼ਤੇਦਾਰ ਤੁਹਾਨੂੰ ਰਸਤੇ 'ਚ ਮਿਲ ਜਾਣ, ਉਹਨਾਂ ਨੂੰ ਤਾਂ ਮੂੰਹ ਮੂੰਹ ਖੁੱਲ ਜਾਣਾ ਕਿ ਮੈਂ ਮੈਂ ਤੇਰੀ ਕੁੜੀ ਤਾਂ ਉੱਥੇ ਦੇਖੀ ਤੀ।
ਹੂੰ ਹੂੰ
ਕਿਸੇ ਨੂੰ ਆਪਾਂ ਰੋਕ ਨਹੀਂ ਸਕਦੇ। ਇਸ ਕਰਕੇ ਬਦਨਾਮੀ ਦਾ ਨਾਂ ਬਹੁਤ ਗੰਦਾ ਹੈ। ਇਸ ਕਰਕੇ ਆਪਣੀ ਬਦਨਾਮੀਆਂ ਤੋਂ ਬਚੋ।
ਹੂੰ
ਅਸੀਂ ਤਾਂ ਨਹੀਂ ਕਹਿੰਦੇ ਕਿ ਤੁਸੀਂ ਡਰੱਗਸ ਖਾਓ, ਇਹ ਕਰੋ, ਵੋ ਪੀਓ। ਇਹ ਤੁਹਾਡੀ ਸਿਹਤ ਨੂੰ ਖਰਾਬ ਕਰੇਗਾ, ਸਾਡੇ ਤੋਂ ਕੋਈ ਅਸਰ ਨਹੀਂ ਪੈ ਰਿਹਾ।
ਹੂੰ ਮੇਰਾ ਇੱਕ ਇਹ ਵੀ ਸਵਾਲ ਰਹੂ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਕੁੜੀਆਂ, ਜਿਵੇਂ ਤੁਸੀਂ ਹੁਣ ਟਰੱਕ ਲੈ ਕੇ ਰਾਤ ਨੂੰ ਜਾਂਦੇ ਹੋਵੋਗੇ ਤਾਂ ਕਈ ਲੋਕ ਤੁਹਾਨੂੰ ਵੀ ਕਹਿੰਦੇ ਹੋਣਗੇ, ਖਬਰ ਕਿੱਥੇ ਲੈ ਕੇ ਚੱਲੀ ਆ ਟਰੱਕ।
ਹਾਂਜੀ। ਹਾਂਜੀ, ਮੈਨੂੰ ਵੀ ਗਲਤ ਸਮਝਦੇ ਆ ਕਿ ਹਾਂ ਵੀ ਕੋਈ ਕੁੜੀ ਕੋਈ ਗੱਡੀ ਨਹੀਂ ਚਲਾ ਸਕਦੀ ਹੈਗੀ, ਕਿ ਵੀ ਹਾਂ ਹਾਂ ਇਹ ਤਾਂ ਕਿਸੇ ਮੁੰਡੇ ਨਾਲ ਜਾ ਰਹੀ ਹੋਈ।
ਹੂੰ ਅੱਛਾ।
ਹਾਂਜੀ, ਪਰ ਉਹਨਾਂ ਨੂੰ ਇਹ ਹੈ ਕਿ ਵੀ ਹੈ ਨਾ ਵੀ ਜਦ ਤੱਕ ਪੂਰੀ ਗੱਲ ਨਾ ਹੋਵੇ ਤਾਂ ਉਂਗਲ ਉਠਾਉਣ ਦਾ ਵੀ ਕੋਈ ਮਤਲਬ ਨਹੀਂ ਬਣਦਾ ਕਿਸੇ ਦਾ।
ਹੂੰ, ਇਹ ਤਾਂ ਹੈ।
ਹਾਂਜੀ।